ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਲੈ ਕੇ ਪਿੰਡਾਂ ਦੇ ਵਿੱਚ, ਇਲਾਕਿਆਂ ਦੇ ਵਿੱਚ ਵਿਚਰਦੇ ਨੇ ਤੇ ਉਹਨਾਂ ਦੇ ਉੱਪਰ ਜੁੱਤੀ ਸੁੱਟਣ ਦਾ ਮਾਮਲਾ ਆਇਆ ਹੈ।
ਪੰਜਾਬ ਬਚਾਓ ਵੀ ਪੰਜਾਬ ਉਜਾੜਿਆ ਕਿਹਨੇ ਆ?
ਜੀ।
ਨਸ਼ਿਆਂ ਦੇ ਸੌਦਾਗਰ ਏ, ਨਸ਼ੇ ਇਹਨਾਂ ਲਿਆਂਦੇ, ਬੇਅਦਬੀਆਂ ਇਹਨਾਂ ਕਰਵਾਤੀਆਂ, ਰਾਮ ਰਹੀਮ ਵਰਗੇ ਗੰਦਿਆਂ ਬੰਦਿਆਂ ਨੂੰ ਇਹਨਾਂ ਨੇ ਉਹਦੀ ਸਪੋਰਟ ਕੀਤੀ। ਮੈਂ ਜੋ ਕੀਤਾ ਆਪਣੀ ਭਾਵਨਾ ਨਾਲ ਕੀਤਾ ਤੇ ਮੇਰੇ ਅੰਦਰ ਰੋਸ ਸੀ, ਦੁੱਖ ਸੀ ਕਿ ਇਹਨਾਂ ਨੇ ਬੇਅਦਬੀਆਂ ਕਰਾਈਆਂ ਨੇ। ਇਹ ਗੁਰੂ ਗ੍ਰੰਥ ਸਾਹਿਬ ਦੇ, ਗੁਰੂ ਪੰਥ ਦੇ ਸਿੰਘਾਂ ਨੂੰ ਸ਼ਹੀਦ ਕਰਾਉਣ ਦੇ ਦੋਖੀ ਨੇ, ਇਹਨਾਂ ਦੇ ਕਾਬਲ ਨੇ। ਜਦੋਂ ਲੋਕ ਇਹਨਾਂ ਤੇ ਫੁੱਲ ਸੁੱਟਦੇ ਤੇ ਮੈਂ ਆਖਿਆ ਫੁੱਲਾਂ ਦੇ ਲਾਇਕ ਨਹੀਂ, ਜੁੱਤੀਆਂ ਦੇ ਲਾਇਕ ਨੇ।
ਹੈਲੋ,
ਹਾਂਜੀ ਹਾਂਜੀ
ਬਲਵੰਤ ਸਿੰਘ ਗੋਪਾਲਾ ਜੀ ਗੱਲ ਕਰਦੇ ਹੋ ਜੀ?
ਹਾਂਜੀ ਹਾਂਜੀ ਬਲਵੰਤ ਸਿੰਘ ਗੋਪਾਲਾ ਬੋਲਦਾ ਜੀ।
ਗੋਪਾਲਾ ਸਾਹਿਬ, ਇੱਕ ਘਟਨਾ ਵਾਪਰੀ ਹੈ, ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਲੈ ਕੇ ਪਿੰਡਾਂ ਦੇ ਵਿੱਚ, ਇਲਾਕਿਆਂ ਦੇ ਵਿੱਚ ਵਿਚਰਦੇ ਨੇ ਤੇ ਉਹਨਾਂ ਦੇ ਉੱਪਰ ਜੁੱਤੀ ਸੁੱਟਣ ਦਾ ਮਾਮਲਾ ਆਇਆ ਹੈ।
ਜੀ।
ਤੇ ਇਹ ਕਿਹੜੇ ਇਲਾਕੇ ਦੀ ਘਟਨਾ ਤੇ ਪੂਰਾ ਘਟਨਾਕ੍ਰਮ ਕੀ ਹੋਇਆ ਜੀ?
ਵੇਖੋ ਜੀ, ਆ ਜਿੱਥੇ ਸੁਖਬੀਰ ਸਿੰਘ ਬਾਦਲ ਦੀ ਸਕੀ ਭੈਣ ਵਿਆਹੀ ਹੋਈ ਬੀਬੀ ਪ੍ਰਨੀਤ ਕੌਰ ਬਾਦਲ,
ਜੀ।
ਇਹਨਾਂ ਦੀ ਭੈਣ ਦੇ ਪਿੰਡ ਦੀ ਘਟਨਾ ਹੈ। ਜਿਵੇਂ ਕੈਰੋਂ ਪਹੁੰਚੇ ਨੇ ਇਹ ਆਪਦਾ ਲੌਂਗ ਲਸ਼ਕਰ ਲੈ ਕੇ ਤੇ ਉੱਥੇ ਪੰਜਾਬ ਬਚਾਓ ਯਾਤਰਾ। ਮੈਂ ਤੇ ਇਹ ਦੇਖਦਾ ਹਾਂ, ਸਾਰੀਆਂ ਅਸੀਂ ਜਥੇਬੰਦੀਆਂ ਵੀ ਸੋਚਦੀਆਂ ਵੀ ਪੰਜਾਬ ਬਚਾਓ ਵੀ ਪੰਜਾਬ ਉਜਾੜਿਆ ਕਿਹਨੇ ਆ?
ਜੀ।
ਨਸ਼ਿਆਂ ਦੇ ਸੌਦਾਗਰ ਏ, ਨਸ਼ੇ ਇਹਨਾਂ ਲਿਆਂਦੇ, ਬੇਅਦਬੀਆਂ ਇਹਨਾਂ ਕਰਵਾਤੀਆਂ, ਰਾਮ ਰਹੀਮ ਵਰਗੇ ਗੰਦਿਆਂ ਬੰਦਿਆਂ ਨੂੰ ਇਹਨਾਂ ਨੇ ਉਹਦੀ ਸਪੋਰਟ ਕੀਤੀ, ਉਹਦੇ ਨੂੰ ਸੁਰੱਖਿਆ ਦਵਾਈ ਤੇ ਸਾਰਾ ਕੁਛ। ਤੇ ਜਦੋਂ ਫਿਰ ਇਹੋ ਜਿਹੇ ਗੰਦੇ ਕੰਮ ਕਰਨੇ ਆ ਤੇ ਫਿਰ ਗੁਰੂ ਪੰਥ ਵੀ ਤਾਂ ਕਿਤੇ ਖਾਲਸੇ ਅਣਖ ਗਏ ਤਾਂ ਸਦਾ ਆ। ਜਦੋਂ ਭਾਈ ਗੁਰਦੇਵ ਸਿੰਘ ਸਾਡੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਿੰਘ ਆ, ਤੇ ਉਹਨੂੰ ਜਦੋਂ ਪਤਾ ਲੱਗਾ ਕਿ ਉਹਨੇ ਦੇਖਿਆ ਇਹਨਾਂ ਦਾ ਸਾਰਾ ਸਿਸਟਮ, ਤੇ ਉਹ ਆਪਦੇ ਜਜ਼ਬਾਤਾਂ ਤੇ ਫਿਰ ਉਹਨੇ ਪ੍ਰਗਟਾਵਾ ਆਪਦੇ ਜਜ਼ਬਾਤਾਂ ਦਾ ਕੀਤਾ। ਪਹਿਲੀ ਉਹਨੇ ਜੁੱਤੀ ਲਾਹ ਕੇ ਮਾਰੀ ਆ ਤੇ ਉਹ ਵੱਜੀ ਆ ਆਪਣੇ ਸੁਖਬੀਰ ਸਿੰਘ ਬਾਦਲ ਦੀ ਧੌਣ 'ਚ।
ਹੂੰ।
ਦੂਜੀ ਜੁੱਤੀ ਮਾਰੀ ਤੇ ਦੂਜੀ ਵੱਜੀ ਆ ਹਰੇਸ਼ ਪ੍ਰਤਾਪ ਕੈਰੋਂ ਦੇ, ਉਹਦੇ ਸਕੇ ਭਣਵਈਏ ਦੇ, ਸਾਲੇ ਭਣਵਈਏ ਨੂੰ ਪੈ ਗਈਆਂ ਜੁੱਤੀਆਂ।
ਹੂੰ।
ਤੇ ਉੱਥੇ ਫਿਰ ਉਸ ਸਿੰਘ ਨੂੰ ਫੜਨ ਦਾ ਇਹਨਾਂ ਨੇ ਯਤਨ ਕੀਤਾ ਤੇ ਪੁਲਿਸ ਨੂੰ ਵੀ ਫੜਾਇਆ। ਚਲੋ ਅਸੀਂ ਸਾਰਿਆਂ ਸਿੰਘਾਂ ਨੇ, ਹਰਪਾਲ ਸਿੰਘ ਦਲੇਰ ਨੇ ਜਿਹੜੇ ਸਾਡੇ ਮਾਨ ਸਾਹਿਬ ਦੇ ਪਾਰਟੀ ਦੇ ਜਨਰਲ ਸਕੱਤਰ ਨੇ, ਉਹਨਾਂ ਨੇ ਅਸੀਂ ਸਾਰਿਆਂ ਨੇ ਮਗਰ ਉਹਦੇ ਪੂਰੀ ਪੈਰਵਾਈ ਸਿੰਘ ਤੇ ਕੀਤੀ। ਗੁਰਦੇਵ ਸਿੰਘ ਨੂੰ ਪੁਲਿਸ ਹਿਰਾਸਤ ਦੇ ਵਿੱਚੋਂ ਛੁਡਾ ਕੇ ਲਿਆਂਦਾ। ਫਿਰ ਉਹਨੂੰ ਉਹਨਾਂ ਨੇ ਪੁੱਛਿਆ ਕਿ ਤੇਰਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਹੈਗਾ, ਜਿਵੇਂ ਕਿ ਸਰ ਤੈਨੂੰ ਕਿਤੇ ਕਾਂਗਰਸ ਨੇ ਜਾਂ ਤੈਨੂੰ ਕਿਤੇ ਆਪ ਵਾਲਿਆਂ ਨੇ ਜਾਂ ਮਾਨ ਸਾਹਿਬ ਦੀ ਪਾਰਟੀ ਨੇ, ਸੁਖਬੀਰ ਸਿੰਘ ਸਿੰਘ ਸਾਹਿਬ ਕਿਸੇ ਪੰਥਕ ਜਥੇਬੰਦੀ ਨੇ ਤੈਨੂੰ ਭੇਜਿਆ? ਉਹ ਕਹਿੰਦਾ ਜੀ ਮੈਨੂੰ ਕਿਸੇ ਨੇ ਭੇਜਿਆ, ਮੈਨੂੰ ਤਾਂ ਭੇਜਿਆ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ।
ਹੂੰ।
ਵੀ ਮੈਂ ਜੋ ਕੀਤਾ ਆਪਣੀ ਭਾਵਨਾ ਨਾਲ ਕੀਤਾ ਤੇ ਮੇਰੇ ਅੰਦਰ ਰੋਸ ਸੀ, ਦੁੱਖ ਸੀ ਕਿ ਇਹਨਾਂ ਨੇ ਬੇਅਦਬੀਆਂ ਕਰਾਈਆਂ ਨੇ, ਇਹ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਪੰਥ ਦੇ ਸਿੰਘਾਂ ਨੂੰ ਸ਼ਹੀਦ ਕਰਾਉਣ ਦੇ ਦੋਖੀ ਨੇ ਤੇ ਮੈਂ ਇਹ ਜੁੱਤੀਆਂ ਦੇ ਕਾਬਲ ਨੇ। ਜਦੋਂ ਲੋਕ ਇਹਨਾਂ ਤੇ ਫੁੱਲ ਸੁੱਟਦੇ ਤੇ ਮੈਂ ਆਖਿਆ ਫੁੱਲਾਂ ਦੇ ਲਾਇਕ ਨਹੀਂ, ਜੁੱਤੀਆਂ ਦੇ ਲਾਇਕ ਨੇ। ਤੇ ਕਹਿੰਦਾ ਫਿਰ ਮੈਂ ਜੁੱਤੀਆਂ ਫੇਰੀਆਂ ਨੇ। ਠੀਕ ਆ, ਉਹਨੇ ਸਿੰਘ ਨੇ ਆਪਦੀਆਂ ਭਾਵਨਾਵਾਂ ਜਿਹੜੀਆਂ ਹੈ ਉਹਨੇ ਉਜਾਗਰ ਕੀਤੀਆਂ ਨੇ।
ਉਹ ਉਹ ਜਿਹੜਾ ਸਿੰਘ ਹੈਗਾ ਉਹ ਨਿੱਜੀ ਤੌਰ ਤੇ ਗਿਆ, ਗੁਰਦੇਵ ਸਿੰਘ ਜਿਹੜਾ ਸ਼ਖਸ ਹੈ ਗੁਰਦੇਵ ਸਿੰਘ?
ਤੇ ਮੈਂ ਨਾ ਵੀ ਬਿਲਕੁਲ ਨਿੱਜੀ ਤੌਰ ਤੇ ਗਿਆ, ਉਹ ਆਪਣੇ ਤੌਰ ਤੇ ਆਪ ਗਿਆ ਹੈ, ਉਹਨੂੰ ਕਿਸੇ ਨੇ ਭੇਜਿਆ ਨਹੀਂ।
ਹੂੰ
ਉਹ ਆਪਦੀ ਭਾਵਨਾ ਲੈ ਕੇ ਗਿਆ, ਉਹਦੇ ਮਨ 'ਚ ਦਰਦ ਸੀ, ਰੋਸ ਸੀ, ਉਹਨੇ ਰੋਸ ਦਾ ਪ੍ਰਗਟਾਵਾ ਕੀਤਾ ਆਪਦੇ ਦਾ। ਹਰ ਇੱਕ ਤਰ੍ਹਾਂ ਦਾ ਕੋਈ ਰੋਸ ਕੋਈ ਕਿਸੇ ਕਿਸਮ ਦਾ ਕਰਦਾ, ਕੋਈ ਕਿਸੇ ਕਿਸਮ ਦਾ ਕਰਦਾ, ਉਹਨੇ ਕਰਤਾ।
ਹੂੰ
ਫਿਰ
ਇਹ ਵੈਸੇ ਪੋਲੀਟੀਕਲ ਤੌਰ ਤੇ ਕਿਹੜੀ ਧਿਰ ਦੇ ਨਾਲ ਸੰਬੰਧ ਰੱਖਣ ਵਾਲੇ ਹੈ ਗੁਰਦੇਵ ਸਿੰਘ?
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਮਾਨ ਸਾਹਿਬ ਦੀ ਸਾਡੀ ਪਾਰਟੀ ਨਾਲ ਉਹ ਸੰਬੰਧ ਰੱਖਦੇ ਨੇ।
ਹੂੰ
ਲੰਬੇ ਸਮੇਂ ਤੋਂ ਮੈਂ ਉਹਨੂੰ ਜਾਣਦਾ, ਉਹ ਪਰਿਵਾਰ ਨੂੰ ਜਾਣਦਾ, ਔਰ ਪਰਿਵਾਰ ਨੇ ਉਸੇ ਵੇਲੇ ਮੇਰੇ ਨਾਲ ਰਾਬਤਾ ਕੀਤਾ। ਪੰਜ ਕੁ ਮਿੰਟਾਂ ਦੇ ਵਿੱਚ ਹੀ ਉਹ ਸਾਨੂੰ ਪਤਾ ਲੱਗ ਗਿਆ, ਅਸੀਂ ਉੱਥੇ ਪਹੁੰਚ ਗਏ ਹਾਂ।
ਹੂੰ
ਉੱਥੋਂ ਇਹਨਾਂ ਦਾ ਇਹ ਲੌਂਗ ਲਸ਼ਕਰ ਜਿਹਾ ਗਾਂਹ ਲੰਘ ਗਿਆ ਤੇ ਇਹਨੂੰ ਪੁਲਿਸ ਲੈ ਗਈ ਆ। ਅਸੀਂ ਗੱਡੀਆਂ ਭਜਾਈਆਂ ਤੇ ਪੁਲਿਸ ਕੋਲ ਚਲੇ ਗਏ, ਅਸੀਂ ਸਾਡਾ ਸਿੰਘ ਦੇ ਦਿਓ।
ਹੂੰ
ਬਾਰਾਂ ਕੁ ਵਜੇ ਦੀ ਘਟਨਾ ਹੈ ਤੇ ਸ਼ਾਮ ਨੂੰ ਛੇ ਵੱਜ ਗਏ। ਫਿਰ ਇਹਨਾਂ ਨੇ ਆਖਿਆ ਇੱਧਰ ਕਰਦੇ ਉੱਧਰ ਕਰਦੇ, ਫਿਰ ਅਸੀਂ ਸਿੰਘ ਨੂੰ ਲੈ ਆਂਦਾ ਆਪਦੇ ਨੂੰ ਛਡਾ ਕੇ। ਯਾਨੀ ਕਿ
ਗੋਪਾਲਾ ਸਾਹਿਬ, ਇਹ ਜਿਹੜੀ ਘਟਨਾਕ੍ਰਮ ਹੁੰਦਾ ਤੇ ਉਸ ਤੋਂ ਬਾਅਦ ਗੁਰਦੇਵ ਸਿੰਘ ਨਾਮੀ ਜਿਹੜਾ ਨੌਜਵਾਨ ਹੈ ਉਹਦੇ ਉੱਪਰ ਫਿਰ ਕੋਈ ਧਾਰਾਵਾਂ ਦੇ ਤਹਿਤ ਪਰਚਾ ਵੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਦਰਜ ਕੀਤਾ ਜਾਂਦਾ ਹੈ?
ਅਜੇ ਸਾਨੂੰ ਕੋਈ ਪ੍ਰਸ਼ਾਸਨ ਨੇ ਉਹੋ ਜਿਹੀ ਕੋਈ ਗੱਲ ਦੱਸੀ ਨਹੀਂ, ਪਰ ਛੱਡ ਦਿੱਤਾ ਇੱਕ ਵਾਰੀ ਸਾਡੇ ਕਹਿਣ ਤੇ ਅਸੀਂ ਲੈ ਆਂਦਾ।
ਹੂੰ
ਇਹੋ ਜਿਹੀ ਕੋਈ ਸਾਨੂੰ ਪਰਚੇ ਵਾਲੀ ਨਾ ਕੋਈ ਆਈ ਆ, ਨਾ ਕਿਸੇ ਨੂੰ ਕੋਈ, ਨਾ ਉਹਨੂੰ ਪੁਲਿਸ ਨੇ ਕੋਈ ਤੰਗ ਪਰੇਸ਼ਾਨ ਕੀਤਾ। ਗੱਲ ਇਹੋ ਆ ਕਿ ਉਹਨੂੰ ਅਰੈਸਟ ਕਰ ਲਿਆ ਤੇ ਚਲੋ ਜਥੇਬੰਦੀਆਂ ਨੇ ਅਸੀਂ ਇਹ ਵੀ ਕਹਿ ਤਾ, ਅਸੀਂ ਕਿਹਾ ਜੇ ਸਾਡੇ ਸਿੰਘ ਦੇ ਨਾਲ ਇਹੋ ਜਿਹੀ ਕੋਈ ਵਧੀਕੀ ਕੀਤੀ ਜਾਂ ਕੋਈ, ਤੇ ਅਸੀਂ ਇੱਥੇ ਮੁੜ ਕੇ ਅਸੀਂ ਵੀ ਦੂਜੀ ਤਰ੍ਹਾਂ ਪੇਸ਼ ਆਵਾਂਗੇ।
ਹੂੰ
ਇਸ ਤਰ੍ਹਾਂ ਪ੍ਰਸ਼ਾਸਨ ਇਹੋ ਜਿਹਾ ਧੱਕਾ ਨਾ ਕਰੇ। ਉਹ ਸਿੰਘ ਨੇ ਜੋ ਕੀਤਾ ਉਹਨੇ ਆਪਣੇ ਜਜ਼ਬਾਤਾਂ ਦੀਆਂ, ਆਪਣੀਆਂ ਭਾਵਨਾਵਾਂ ਦੇ ਮੁਤਾਬਕ ਕੀਤਾ। ਇਹ ਭਾਈ ਸਾਹਿਬ ਇੱਕ ਆਪਦੀ ਭੈਣ ਦੇ ਪਿੰਡ ਆਣ ਕੇ ਜੁੱਤੀਆਂ ਖਾ ਕੇ ਗਏ ਨੇ ਤੇ ਇਹ ਤਾਂ ਸਾਰੇ ਪੰਥ ਦਾ ਹੁਣ ਫਰਜ਼ ਬਣਦਾ ਹੈ, ਸੜਕਾਂ ਤੇ ਨਿਕਲੇ ਆ ਯਾਰ, ਕੁਛ ਨਹੀਂ ਕਰ ਸਕਦੇ ਤੇ ਜਾ ਜਿਉਂਦੀ ਜਾਗਦੀ ਜ਼ਮੀਰ ਅਣਖ ਗੈਰਤ ਵਾਲੇ ਸਿੰਘਾਂ ਦਾ ਫਰਜ਼ ਬਣਦਾ ਕਿ ਕਾਲੀਆਂ ਝੰਡੀਆਂ ਲੈ ਕੇ ਸੜਕਾਂ ਤੇ ਖਲੋ ਜਾਣ ਦਸ ਦਸ ਮਿੰਟ।
ਹੂੰ ਹੂੰ
ਵੇਖੋ ਕਿ ਇਹ ਇਹ ਉਹ ਲੋਕ ਨੇ ਜਿਨ੍ਹਾਂ ਨੇ ਕੱਲ੍ਹ ਤੱਕ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਸੱਟ ਮਾਰੀ ਹੋਵੇ, ਜਿਨ੍ਹਾਂ ਨੇ ਬੰਦੀ ਸਿੰਘਾਂ ਨੂੰ ਰਿਹਾਈਆਂ ਨਹੀਂ ਕਰਾਈਆਂ। ਇਹਨਾਂ ਲੋਕਾਂ ਨੇ ਭਾਈ ਗੁਰਦੇਵ ਸਿੰਘ ਕੌਂਕੇ ਦੀ ਸ਼ਹਾਦਤ ਨੂੰ ਰੋਲਣ ਵਾਸਤੇ, ਉਹਦੀ ਸ਼ਹਾਦਤ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਾ ਦਿਵਾਉਣ ਦੇ ਵਿੱਚ ਪੂਰਾ ਰੋਲ ਨਿਭਾਇਆ। ਕਾਂਗਰਸ ਜਾਲ ਦੇ ਜ਼ੁਲਮੀ ਰਾਜ 'ਚ ਜਿਹੜੇ ਪੁਲਿਸ ਅਫਸਰਾਂ ਨੇ ਜ਼ੁਲਮ ਕੀਤੇ ਸੀ ਉਹਨਾਂ ਨੂੰ ਉਹ ਚੌਧਿਆਂ ਤੇ ਨਿਵਾਜਿਆ। ਇਹਨਾਂ ਨੇ ਫਾਈਲਾਂ ਰੋਕ ਛੱਡੀਆਂ, ਇਹਨਾਂ ਬੰਦੀ ਸਿੰਘਾਂ ਦੀਆਂ ਰਿਹਾਈਆਂ ਚਿੱਠੀਆਂ ਲਿਖ ਲਿਖ ਕੇ ਅਡਵਾਨੀਆਂ ਉਹਨਾਂ ਨੂੰ, ਇਹਨਾਂ ਨੂੰ ਦੇ ਕੇ ਬੀਜੇਪੀ ਵਾਲਿਆਂ ਨੂੰ ਵੀ ਇਹਨਾਂ ਦੀਆਂ ਰਿਹਾਈਆਂ ਰੋਕੀਆਂ ਜਾਣ, ਬੰਦ ਬੰਦੀ ਰੱਖਿਆ ਜਾਵੇ, ਇਹਨਾਂ ਨੂੰ ਪੰਜਾਬ ਭੇਜਿਆ ਜਾਂ ਇਹਨਾਂ ਨੂੰ ਛੱਡਿਆ ਤੇ ਪੰਜਾਬ ਦੇ ਹਾਲਾਤ ਵਿਗੜ ਜਾਣਗੇ। ਤੇ ਇਹ ਲੋਕ ਫਿਰ ਜੁੱਤੀਆਂ ਨਹੀਂ ਤੇ ਹੋਰ ਕਿਹੜੀ ਚੀਜ਼ ਦੇ ਲਾਇਕ ਨੇ? ਫਿਰ ਜੁੱਤੀਆਂ ਦੇ ਲਾਇਕ ਹੀ ਹੋਏ ਨਾ ਇਹਨਾਂ ਨੂੰ, ਪੰਥ ਹੋਰ ਇਹਨਾਂ ਨੂੰ ਕੀ ਦੇਵੇ ਹੁਣ।
ਕੁਝ ਸਾਲ ਪਹਿਲਾਂ ਵੀ ਇਸ ਤਰ੍ਹਾਂ ਦਾ ਹੋਇਆ ਸੀ ਕਿ ਬਾਦਲ ਸਾਹਿਬ ਸਟੇਜ ਤੇ ਹੁੰਦੇ ਨੇ ਤੇ ਉਦੋਂ ਇੱਕ ਬੂਟਾ ਸਿੰਘ ਨਾਮੀ ਜਿਹੜਾ ਸ਼ਖਸ ਹੈ ਉਹਦੇ ਵੱਲੋਂ ਜਿਹੜਾ ਸੀ ਜੁੱਤੀ ਮਾਰੀ ਜਾਂਦੀ ਹੈ ਤੇ ਕੁਝ ਸਾਲਾਂ ਬਾਅਦ ਹੀ ਜਿਹੜਾ ਗੁਰਦੇਵ ਸਿੰਘ ਨਾਮ ਦਾ ਨੌਜਵਾਨ ਹੈ ਉਹਦੇ ਵੱਲੋਂ।
ਹਾਂ ਬਿਲਕੁਲ ਜੀ,
ਲੱਗਦਾ ਕਿ ਇਸ ਤਰੀਕੇ ਦੇ ਨਾਲ ਇਹ ਜਿਹੜੀਆਂ ਚੀਜ਼ਾਂ ਕੀਤੀਆਂ ਜਾਣੀਆਂ, ਇਹਨਾਂ ਨੂੰ ਕਿਹੜੇ ਸੰਦਰਭ ਦੇ ਵਿੱਚ ਸਮਝਿਆ ਜਾਵੇ? ਲੋਕਾਂ ਦੇ ਵਿੱਚ ਰੋਸ ਹੈ ਜਾਂ ਕਿਸ ਤਰੀਕੇ ਦੇ ਨਾਲ ਦੇਖਿਆ ਜਾਵੇ ਫਿਰ?
ਵੇਖੋ ਜੀ, ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਰਬੱਤ ਖਾਲਸਾ ਹੋ ਕੇ ਹਟਿਆ ਤੇ ਸਿੰਘ ਸਾਹਿਬ ਫੜੇ ਸੀ ਸਾਰੇ, ਸਾਰੇ ਜਥੇਬੰਦੀਆਂ ਸਿੰਘ ਸੀ ਚਲੋ, ਤੇ ਭਾਈ ਅਮਰੀਕ ਸਿੰਘ ਜੀ ਅਜਨਾਲਾ ਉਹਨਾਂ ਦਾ ਇਲਾਕਾ ਮੁਕਤਸਰ ਸਾਹਿਬ ਦੇ ਲਾਗੇ ਰੱਤਾ ਖੇੜਾ ਪਿੰਡ ਆ, ਉੱਥੇ ਬਾਦਲ ਗਿਆ ਤੇ ਉੱਥੇ ਉਹਨਾਂ ਦੇ ਭਰਾ ਨੇ ਜਿਹੜਾ ਆ ਸ਼ਾਇਦ ਉਹਦਾ ਸਿੰਘ ਦਾ ਨਾਂ ਗੁਰਬਚਨ ਸਿੰਘ ਆ, ਉਹਨੇ ਜੁੱਤੀ ਮਾਰੀ ਜਦੋਂ ਬਾਦਲ ਦੀ ਐਨਕ ਟੁੱਟ ਗਈ।
ਹੂੰ
ਦੋ ਹਜ਼ਾਰ ਪੰਦਰਾਂ 'ਚ ਸੋਲਾਂ ਦੀ ਗੱਲ ਆ, ਉਦੋਂ ਜੁੱਤੀ ਬਾਦਲ ਨੂੰ ਵੱਜੀ, ਵੱਡੇ ਬਾਦਲ ਨੂੰ, ਫਿਰ ਬੂਟਾ ਸਿੰਘ ਨੇ ਮਾਰੀ, ਫਿਰ ਤੀਜੀ ਵਾਰ ਹੁਣ ਇਹ ਤਾਂ ਤੀਜੀ ਵਾਰ ਜੁੱਤੀਆਂ ਫਿਰ ਗਈਆਂ ਏ, ਪਰ ਇਹਨਾਂ ਨੇ ਹੁਣ ਇਹ ਤਾਂ ਇਹ ਤਾਂ ਹੁਣ ਇਹਨਾਂ ਦੀ ਅਣਖ ਗੈਰਤ ਮਰ ਚੁੱਕੀ ਆ ਤੇ ਇਹ ਤਾਂ ਜੁੱਤੀਆਂ ਖਾਣ ਦੇ ਆਦੀ ਹੋ ਗਏ ਨੇ, ਇਹਨਾਂ ਨੂੰ ਘਰੇ ਬੈਠ ਜਾਣਾ ਚਾਹੀਦਾ।
ਹੂੰ
ਮੇਰੀ ਤਾਂ ਇਹੋ ਸਲਾਹ ਹੈ ਜੀ।
ਜੀ ਜੀ, ਧੰਨਵਾਦ ਜੀ ਜਾਣਕਾਰੀ ਦੇਣ ਵਾਸਤੇ ਜੀ।
ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ, ਫਤਿਹ ਜੀ।